ਸਾਚੇ ਦਰਬਾਰ ਕੀ ਜੈ।
ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਅੱਜ ਜੋ ਭੰਡਾਰੇ ਕਰਵਾਏ ਜਾ ਰਹੇ ਨੇ ਮਾਤਾ ਰਾਣੀ ਦੇ ਪਿਛਲੇ ਕੁਝ ਦਿਨਾਂ ਤੋਂ, ਇਸ ਦੇ ਸੰਬੰਧ ਦੇ ਵਿੱਚ ਕੀ ਕਹੋਗੇ ਜੀ?
ਹਾਂਜੀ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਇਹ ਭੰਡਾਰੇ ਪੱਚੀ ਜੁਲਾਈ ਤੋਂ ਸ਼ੁਰੂ ਹੋਏ ਨੇ ਜੀ।
ਜੀ।
ਪੂਰੇ ਸ- ਸੰਪੂਰਨਤਾ ਵੱਲ ਵੱਧ ਜਾਣਗੇ ਜੀ।
ਜੀ।
ਸਾਡੇ ਲੰਗਰ ਪ੍ਰਧਾਨ ਨੇ ਬੇਅੰਤ ਰਾਮ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਪ੍ਰੋਗਰਾਮ, ਇਹ ਭੰਡਾਰੇ ਸੱਤ ਦਿਨ, ਅੱਠ ਦਿਨ, ਜਿੰਨੀ ਮਹਾਮਾਈ ਦੀ ਮਰਜ਼ੀ ਹੁੰਦੀ ਹੈ ਉਨੇ ਦਿਨ ਚਲਾਉਣੇ ਪੈਂਦੇ ਨੇ ਜੀ।
ਜੀ। ਜੀ।
ਤੇ ਬਹੁਤ ਵਧੀਆ ਸਹਿਯੋਗ ਨਾਲ, ਪਿੰਡ ਵਾਸੀਆਂ ਦੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਅਜੇ ਤੱਕ ਭੰਡਾਰਾ ਚੱਲ ਰਿਹਾ ਜੀ।
ਜੀ।
ਬਾਕੀ ਮਹਾਮਾਈ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੁੰਦਾ ਜੀ।
ਜੀ। ਇਸ ਚੌਦਵਾਂ ਭੰਡਾਰਾ ਜੀ।
ਚੌਦਵਾਂ ਭੰਡਾਰਾ ਜੀ ਆਪਣਾ ਇਹ। ਹਾਂਜੀ।
ਜਾਣੀ ਕਿ ਕਹਿ ਸਕਦੇ ਹਾਂ ਕਿ ਚੌਦਾਂ ਸਾਲ ਤੋਂ ਲਗਾਤਾਰ ਇਸ ਅਸਥਾਨ ਤੇ ਭੰਡਾਰਾ ਮਾਤਾ ਰਾਣੀ ਦਾ ਚਲਾਇਆ ਜਾਂਦਾ, ਕੀਤਾ ਜਾਂਦਾ।
ਹਾਂਜੀ। ਚਲਾਇਆ
ਇਹ ਕਿੰਨਾ ਕਿੰਨਾ ਪਿੰਡਾਂ ਵੱਲੋਂ ਜੀ ਸਹਿਯੋਗ ਦਿੱਤਾ ਜਾਂਦਾ ਤੁਹਾਨੂੰ?
ਇਹ ਕੁੱਪ ਕਲਾਂ ਜੀ, ਸੋਹੀਆਂ, ਟਿੰਬਰਵਾਲ, ਸੋਮਲ ਖੇੜੀ, ਮਲੌਦ, ਸੇਖਾ, ਅਰੋੜੀਆਂ, ਰਾਮਗੜ੍ਹ ਸਰਦਾਰਾਂ ਤੇ ਆਪਣਾ ਮਾਡਲ ਟਾਊਨ ਨਗਰ ਨਿਵਾਸੀ।
ਜੀ। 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 ਮਾਤਾ ਦੇ ਸੇਵਾਦਾਰਾਂ ਵੱਲੋਂ ਕਹਿ ਦਈਏ ਕਿ ਸੰਗਤਾਂ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਿਆ ਜੀ?
ਬਹੁਤ ਵਧੀਆ ਸਹਿਯੋਗ ਮਿਲਿਆ ਜੀ।
ਬਹੁਤ ਵਧੀਆ ਸਹਿਯੋਗ ਮਿਲਿਆ ਜੀ।
ਬਹੁਤ ਵਧੀਆ ਢੰਗ ਨਾਲ ਸੇਵਾ ਸੰਗ ਸਾਰੇ
ਜੀ।
ਨਗਰ ਨਿਵਾਸੀ ਵੀ ਪੂਰੀ ਵੱਧ ਚੜ ਕੇ ਸੇਵਾ ਕਰਦੇ ਨੇ ਜੀ।
ਜੀ।
ਹਾਜ਼ਰੀਆਂ ਵੀ ਲਵਾਉਂਦੇ ਨੇ। ਬਾਕੀ ਸੇਵਾਦਾਰ ਸਾਡੇ ਮੁੰਡੇ ਬਹੁਤ ਵਧੀਆ ਨੇ ਜੀ, ਜਿਹੜੇ ਦਿਨ ਰਾਤ ਇੱਕ ਕਰਕੇ ਮਹਾਮਾਈ ਦੇ ਚਰਨਾਂ ਦੇ ਵਿੱਚ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ ਜੀ।
ਜੀ। ਜੀ। ਜੀ।
ਰਾਤੀ ਮਾਤਾ ਦੀ ਮਾਤਾ ਰਾਣੀ ਚੌਕੀ ਦੀ ਹੈਗੀ ਅੱਜ।
ਸਮੂਹ- ਸਮੂਹ ਸਮੂਹ ਸੰਗਤਾਂ ਨੂੰ ਕੀ ਸ- ਅ, ਸੰਦੇਸ਼ ਦੇਣਾ ਚਾਹੋਗੇ ਜੀ?
ਸਮੂਹ ਸੰਗਤਾਂ ਨੂੰ ਅਸੀਂ ਵਧਾਈਆਂ ਦਿੰਦੇ ਹਾਂ ਮਾਤਾ ਦੇ ਨਰਾਤਿਆਂ ਦੀਆਂ ਜੀ।
ਜੀ।
ਤੇ ਅਸੀਂ ਇਹੀ ਆਸ ਕਰਦੇ ਹਾਂ ਸੰਗਤਾਂ ਤੋਂ ਵੀ ਹਰੇਕ ਸਾਲ ਇਹ ਚਾਲੇ ਇਸੇ ਤਰ੍ਹਾਂ ਚੱਲਦੇ ਰਹਿਣ, ਮਹਾਮਾਈ ਦੇ ਗੁਣਗਾਨ ਹੁੰਦੇ ਰਹਿਣ ਤੇ ਸਾਰੀਆਂ ਸੰਗਤਾਂ ਦਾ ਸਹਿਯੋਗ ਮਿਲਦੇ ਰਹਿਣ, ਸਾਡੇ ਸੇਵੇਦਾਰਾਂ ਦੇ ਸਹਿਯੋਗ ਮਿਲਦੇ ਰਹਿਣ।
ਹਾਂਜੀ। ਜੀ।
ਇਹੀ ਆਸ਼ਾ ਕਰਦੇ ਹਾਂ ਵੀ ਅਗਲੇ ਸਾਲ ਨੂੰ ਪੰਦਰਵਾਂ ਵਿਸ਼ਾਲ ਭੰਡਾਰਾ ਲੈ ਕੇ ਜਦੋਂ ਆਈਏ ਹਾਂ ਇਸ ਤੋਂ
ਜੀ। ਤੁਸੀਂ ਕੀ ਕਹਿਣਾ ਚਾਹੋਗੇ ਅੱਜ ਇਸ ਭੰਡਾਰੇ ਦੇ ਸੰਬੰਧ ਦੇ ਵਿੱਚ?
ਮੈਂ ਭੰਡਾਰੇ ਦੇ ਸੰਬੰਧ ਦੇ ਵਿੱਚ ਜੀ, ਮੈਂ ਸਾਰੀਆਂ ਸੰਗਤਾਂ ਦਾ ਸਾਰਿਆਂ ਸੰਗਤਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਪਿੰਡ ਪਿੰਡ ਵਾਲਿਆਂ ਦਾ।
ਜੀ।
ਬਾਕੀ ਅੱਗੇ ਦਸ ਪਿੰਡ ਹੋਰ ਹੈਗੇ ਆ, ਜਿਵੇਂ ਮਾਡਲ ਟਾਊਨ ਹੋ ਗਿਆ ਜੀ, ਇਹ ਰਾਮਗੜ੍ਹ ਸਰਦਾਰਾ ਹੋ ਗਿਆ, ਟਿੰਬਰਵਾਲ ਹੋ ਗਿਆ, ਸੇਖਾ ਹੋ ਗਿਆ, ਸੋਹੀਆਂ ਕੁੱਪ ਹੋ ਗਿਆ ਜੀ, ਮਲੌਦ ਖੇੜੀ ਹੋ ਗਈ।
ਹਾਂਜੀ। ਜੀ। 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 ਜੀ।
ਤੇ ਇਹ ਸਾਰੀਆਂ ਸੰਗਤਾਂ ਦਾ ਵੱਧ ਤੋਂ ਵੱਧ ਤੋਂ ਵੱਧ ਚੜ ਕੇ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ।
ਜੀ।
ਸਾਰਿਆਂ ਨੂੰ ਭੰਡਾਰੇ ਦੀ ਵੱਧ ਤੋਂ ਵੱਧ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਜੀ।
ਜੀ।
ਬਈ ਰਲ ਮਿਲ ਕੇ ਏਦਾਂ ਹੀ ਅਹ, ਲੰਗਰ ਪੰਦਰਵਾਂ ਅਗਲਾ ਜੋ ਆ ਰਿਹਾ ਉਹ ਚੱਲਦਾ ਰਵੇ, ਸਹਿਯੋਗ ਮਾਤਾ ਰਾਣੀ ਦਾ ਮਿਲਦਾ ਰਵੇ, ਆਸ਼ੀਰਵਾਦ ਹੈ ਜੋ ਮਾਤਾ ਨਾਲ।
ਜੀ। ਜੀ।